ਇਸ ਟਾਈਮ ਬਠਿੰਡਾ ਦੇ ਸਰਸਾ ਫਾਟਕ ਕੋਲੇ ਮੌਜੂਦ ਹੈ, ਜਿੱਥੇ ਇੱਥੋਂ ਦੇ ਵਸਨੀਕਾਂ ਕੋਲੋਂ ਇੱਕ ਰੇਲਵੇ ਪ੍ਰਸ਼ਾਸਨ ਨੂੰ ਜਿਹੜੀ ਇੱਕ ਅਪੀਲ ਕੀਤੀ ਜਾ ਰਹੀ ਹੈ। ਕੀ ਹੈ ਇਹ ਮਾਮਲਾ, ਤੁਹਾਨੂੰ ਦੱਸ ਦਈਏ ਕਿ ਜਿਹੜੇ ਤੁਹਾਨੂੰ ਇੱਥੇ ਘਰ ਦਿਖਾਈ ਦੇ ਰਹੇ ਨੇ, ਇੱਥੇ ਰੇਲਵੇ ਪ੍ਰਸ਼ਾਸਨ ਵੱਲੋਂ ਜਿਹੜੀ ਇੱਥੇ ਦੀਵਾਰ ਖਿੱਚੀ ਜਾਣੀ ਹੈ। ਇਸ ਨੂੰ ਲੈ ਕੇ ਇੱਥੋਂ ਦੇ ਵਸਨੀਕਾਂ ਵੱਲੋਂ ਜਿਹੜੀ ਹੈ ਰੇਲਵੇ ਪ੍ਰਸ਼ਾਸਨ ਨੂੰ ਜਿਹੜੀ ਅਪੀਲ ਕੀਤੀ ਜਾ ਰਹੀ ਹੈ ਵੀ ਇੱਥੋਂ ਜਿਹੜੀ ਹੈ ਕੰਧ ਨਾ ਕੀਤੀ ਜਾਵੇ, ਤਾਂ ਕਿ ਸਾਡੇ ਜਿਹੜੇ ਘਰ ਦਾ ਰਾਹ ਹੈ ਉਹ ਜਮਾ ਜਿਹੜਾ ਬੰਦ ਹੋ ਜਾਏਗਾ। ਇਸ ਨੂੰ ਲੈ ਕੇ ਰੇਲਵੇ ਅਧਿਕਾਰੀਆਂ ਨੂੰ ਇਹ ਅਪੀਲ ਕਰ ਰਹੇ ਨੇ ਵੀ ਸਾਨੂੰ ਜਿਹੜਾ ਚਾਰ ਪੰਜ ਫੁੱਟ ਦਾ ਜਿਹੜਾ ਰਾਸਤਾ ਇੱਥੋਂ ਦਿੱਤਾ ਜਾਵੇ। ਸਾਡੇ ਨਾਲ ਇੱਥੋਂ ਦੇ ਵਸਨੀਕ ਮੌਜੂਦ ਨੇ, ਕਰਦੇ ਆ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਮਾਮਲਾ ਹੈ ਜਿਹੜਾ ਤੁਹਾਡੇ ਘਰਾਂ ਦੇ ਅੱਗੇ ਇੱਕ ਕੰਧ ਖਿੱਚੀ ਜਾ ਰਹੀ ਹੈ, ਤੁਸੀਂ ਗੁਜ਼ਾਰਿਸ਼ ਕਰ ਰਹੇ ਹੋ ਰੇਲਵੇ ਨੂੰ ਵੀ ਇਹ ਕੰਧ ਨਾ ਖਿੱਚੀ ਜਾਵੇ, ਵੀ ਸਾਨੂੰ ਰਾਸਤਾ ਦਿੱਤਾ ਜਾਵੇ, ਕੀ ਕਹਿਣਾ ਚਾਹੋਗੇ?
ਅਸੀਂ ਰੇਲਵੇ ਨੂੰ ਇਹੀ ਬੇਨਤੀ ਕਰ ਰਹੇ ਹਾਂ ਵੀ ਰੇਲਵੇ ਕੰਧ ਕੱਢੇ ਆਪਦੀ, ਬਟ ਸਾਨੂੰ ਘੱਟ ਪੰਜ ਫੁੱਟ ਦਾ ਰਸਤਾ ਦਿੱਤਾ ਜਾਵੇ ਤਾਂ ਜੋ ਉਸ ਰਸਤੇ ਅਸੀਂ ਆਪਦੇ ਘਰਾਂ ਦੇ ਵਿੱਚ ਆ ਜਾ ਸਕੀਏ। ਸਰ, ਸਾਡੀ ਬਹੁਤ ਵੱਡੀ ਸਮੱਸਿਆ, ਗਰੀਬ ਲੋਕ ਆ, ਸਾਡਾ ਜੇ ਰਸਤਾ ਨਾ ਮਿਲਿਆ ਤਾਂ ਸਾਡਾ ਉਜਾੜਾ ਹੋ ਜਾਊਗਾ।
ਸਰ, ਇਹਦਾ ਕੋਈ ਤੁਹਾਨੂੰ ਰੇਲਵੇ ਵੱਲੋਂ ਕੋਈ ਨੋਟਿਸ ਵੀ ਦਿੱਤਾ ਗਿਆ?
ਕੋਈ ਲਿਖਤੀ ਨੋਟਿਸ ਕੁਛ ਨਹੀਂ ਦਿੱਤਾ ਗਿਆ ਜੀ। ਤੇ ਵਾ ਪੰਜ ਚਾਰ ਦਿਨ ਪਹਿਲਾਂ ਇੱਕ ਨਿਸ਼ਾਨ ਜਿਹਾ ਲਾ ਕੇ ਕਲੀ ਸਿੱਟ ਗਏ ਔਰ ਸਾਨੂੰ ਕਹਿ ਗਏ ਵੀ ਇਹ ਅਸੀਂ ਕੰਧ ਕੱਢ ਰਹੇ ਹਾਂ।
ਅੱਛਾ, ਸਰੂਪ ਚੰਦ ਸਿੰਗਲਾ ਵੀ ਇੱਥੇ ਪਹੁੰਚੇ ਸੀ, ਤੁਹਾਨੂੰ ਕੀ ਆਸ਼ਵਾਸਨ ਦਵਾ ਕੇ ਗਏ ਆ?
ਸਰੂਪਚੰਦ ਸਿੰਗਲਾ ਜੀ ਆਏ ਸੀ, ਸਾਨੂੰ ਵਿਸ਼ਵਾਸ ਦਵਾ ਕੇ ਗਏ ਵੀ ਮੈਂ ਰੇਲਵੇ ਦੀ ਹਾਇਰ ਅਥਾਰਟੀ ਨਾਲ ਗੱਲ ਕਰਕੇ, ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕੀਤੀ ਹੈ, ਉਹਨਾਂ ਨੇ ਹਾਇਰ ਅਥਾਰਟੀ ਨਾਲ ਗੱਲ ਕਰਕੇ ਅੱਗੇ ਸਾਡੀ ਉਹ ਅਪੀਲ ਨੂੰ ਅੱਗੇ ਪਹੁੰਚਾ ਕੇ ਉਹ ਕਹਿ ਵਿਸ਼ਵਾਸ ਦਵਾ ਕੇ ਗਏ ਆ ਵੀ ਤੁਸੀਂ ਘਬਰਾਓ ਨਾ, ਮੈਂ ਤੁਹਾਨੂੰ ਰਸਤਾ ਦਵਾਉਂਗਾ, ਤੁਹਾਡਾ ਉਜਾੜਾ ਨਹੀਂ ਹੋਣ ਦਿੰਦਾ।
ਬਾਈ ਜੀ, ਜੇ ਗੱਲ ਕਰੀਏ ਪੰਜਾਬ ਨੂੰ ਰੇਲ ਮਿਨਿਸਟਰ ਵੀ ਮਿਲੇ ਹੋਏ ਨੇ ਰਵਨੀਤ ਬਿੱਟੂ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹਨਾਂ ਨੂੰ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਸਾਡਾ ਗਰੀਬ ਲੋਕਾਂ ਕੰਨੀ ਵੇਖ ਕੇ ਇੱਕ ਮਾਨਵਤਾ ਦੇ ਤੌਰ ਤੇ ਸਾਨੂੰ ਰਸਤਾ ਦਿੱਤਾ ਜਾਵੇ ਤੇ ਸਾਡਾ ਰਸਤਾ ਬੰਦ ਨਾ ਹੋਵੇ, ਤਾਂ ਜੋ ਸਾਡਾ ਉਜਾੜਾ ਨਾ ਹੋਵੇ ਜੀ, ਅਸੀਂ ਆਪਦੇ ਘਰਾਂ ਚੋਂ ਬਾਹਰ ਆ ਜਾ ਸਕੀਏ, ਆਪਦਾ ਕੰਮ ਧੰਦਾ ਕਰ ਸਕੀਏ, ਅਸੀਂ ਸਾਰੇ ਦਿਹਾੜੀਦਾਰ ਲੋਕ।
ਹੋਰ ਵੀ ਇੱਥੇ ਲੋਕ ਮੌਜੂਦ ਨੇ, ਕਰਦੇ ਆ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਮ ਹੈ ਜੀ?
ਖਾਲੋ।
ਆਂਟੀ ਜੀ, ਜਿਹੜੀ ਇਹ ਕੰਧ ਕੀਤੀ ਜਾ ਰਹੀ ਹੈਗੀ ਹੈ ਰੇਲਵੇ ਵੱਲੋਂ, ਕੀ ਕਹਿਣਾ ਚਾਹੋਗੇ?
ਕੀ ਕਹਿਣਾ ਚਾਹਾਂਗੇ, ਸਾਡਾ ਰਾਹ ਬੰਦ ਹੋ ਜਾਊਗਾ, ਸਾਡਾ ਆਉਣ ਜਾਣ ਬੰਦ ਹੋ ਜਾਊਗਾ। ਹੁਣ ਅਸੀਂ ਗਰੀਬ ਆਦਮੀ ਕਿੱਥੇ ਜਾਵਾਂਗੇ? ਸਾਡੀ ਬੇਨਤੀ ਹੈ ਤੁਹਾਡੇ ਅੱਗੇ, ਰੇਲਵੇ ਪ੍ਰਸ਼ਾਸਨ ਅੱਗੇ ਅਸੀਂ ਮਿੰਨਤ ਕਰਦੇ ਹਾਂ ਵੀ ਸਾਨੂੰ ਰਾਹ ਦਿੱਤਾ ਜਾਵੇ।
ਆਂਟੀ ਜੀ, ਕੋਈ ਜੇ ਗੱਲ ਕਰੀਏ, ਕਿੰਨੇ ਟਾਈਮ ਦੇ ਤੁਸੀਂ ਇੱਥੇ ਰਹਿ ਰਹੇ ਹੋ?
ਬਹੁਤ ਪਹਿਲਾਂ ਦੇ ਰਹਿ ਰਹੇ ਹਾਂ, ਸਾਡੇ ਸੱਸ ਸਹੁਰੇ ਵੀ ਇੱਥੇ ਹੀ ਸੀਗੇ। ਹੁਣ ਉਹ ਦੋ ਤਿੰਨ ਪੀੜ੍ਹੀਆਂ ਉਹਨਾਂ ਦੇ ਮੁੱਕ ਗਈਆਂ, ਹੁਣ ਅਸੀਂ ਬੱਚੇ ਬਚ ਗਏ ਹਾਂ ਤੇ ਹੁਣ ਸਾਨੂੰ ਰਾਹ ਦਿੱਤਾ ਜਾਵੇ, ਤਾਂ ਸਾਡੀ ਬੇਨਤੀ ਹੈ।
ਅੱਛਾ, ਰੇਲਵੇ ਦੇ ਜਿਹੜੇ ਅਧਿਕਾਰੀ ਹੈ, ਜਿਹੜੀ ਜੇਸੀਬੀ ਇੱਥੇ ਲਿਆ, ਇੱਕਦਮ ਹੀ ਆ ਗਏ?
ਨਹੀਂ ਨਹੀਂ, ਦੋ ਤਿੰਨ ਕਈ ਦਿਨ ਕਈ ਦਿਨ ਪਹਿਲਾਂ ਇੱਥੇ ਉਹ ਕਲੀ ਦੀ ਛੁੱਟ ਸੁੱਟ ਕੇ ਗਏ ਸੀਗੇ, ਸਾਨੂੰ ਦੱਸ ਕੇ ਗਏ ਸੀ ਵੀ ਅਸੀਂ ਆਵਾਂਗੇ, ਨਿਉ ਪੱਟਾਂਗੇ ਇੱਥੇ, ਬਸ ਇਹ ਕੁਛ ਕਹਿ ਕੇ ਗਏ ਸੀ। ਅਸੀਂ ਸੋਚਿਆ ਵੀ ਕੋਈ ਪ- ਸਾਡੇ ਕੋਲੋਂ ਨੋਟਿਸ ਤਾਂ ਆਇਆ ਨਹੀਂ, ਵੀ ਇਹਨਾਂ ਨੂੰ ਨਹੀਂ ਆਉਣਾ ਹੋਊਗਾ, ਤਾਂ ਕਰਕੇ ਅਸੀਂ ਕੁਛ ਕਾਰਵਾਈ ਵੀ ਨਹੀਂ ਕੀਤੀ ਸੀ। ਤੇ ਜਦੋਂ ਇਹ ਅਚਾਨਕ ਆ ਗਏ ਹੈ ਤੇ ਹੁਣ ਅਸੀਂ ਸਿੰਗਲੇ ਸਾਹਿਬ ਨੂੰ ਮਿੰਨਤ ਕੀਤੀ ਹੈ ਤੇ ਉਹਨੇ ਸਾਡੀ ਬੇਨਤੀ ਨੂੰ ਸੁਣਿਆ ਤੇ ਉਹ ਆ ਗਏ ਸੀ ਚਲੋ।
ਅੱਛਾ, ਕੋਈ ਨੋਟਿਸ ਵਗੈਰਾ ਨਹੀਂ ਦਿੱਤਾ?
ਨਹੀਂ, ਕੁਛ ਨਹੀਂ ਸੀ, ਕੁਛ ਨਹੀਂ ਦਿੱਤਾ ਸੀ।
ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਮਾਮਲਾ ਹੈ ਜੀ ਇਹ ਜਿਹੜੀ ਕੰਧ ਖਿੱਚੀ ਜਾ ਰਹੀ ਹੈ?
ਮਾਮਲਾ ਇਹ ਹੈਗਾ ਜੀ, ਇਹ ਕੰਧ ਰੇਲਵੇ ਵਾਲੇ ਖਿੱਚ ਰਹੇ ਆ। ਗਰੀਬ ਆਦਮੀ ਅਸੀਂ ਕਿੱਥੇ ਜਾਣਗੇ? ਤੇ ਮੰਨ ਲਓ ਕੰਧ ਖਿੱਚ ਲੈਣਗੇ, ਕੱਲ ਨੂੰ ਅਸੀਂ ਕਿੱਥੇ, ਬੱਚੇ ਕਿੱਥੇ ਜਾਣਗੇ? ਆਹ ਸਾਡੀ ਬੇਨਤੀ ਇਹੀ ਹੈਗੀ ਰੇਲਵੇ ਅੱਗੇ, ਚਾਰ ਫੁੱਟ ਫੁੱਟ ਜਗ੍ਹਾ ਛੱਡਣ, ਕੱਲ ਨੂੰ ਕੋਈ ਮਰ ਜਾਵੇ, ਕਰ ਜਾਵੇ, ਕਿੱਧਰ ਦੀ ਜਾਈਏ, ਕਿੱਧਰ ਦੀ ਆਈਏ?
ਵੀ ਤੁਹਾਡੇ ਕਹਿਣ ਦਾ ਮੀਨਜ਼ ਆ ਵੀ ਪੰਜ ਫੁੱਟ ਦਾ ਸਾਨੂੰ ਰਾਸਤਾ ਦਿੱਤਾ।
ਅੱਜ ਸਾਡਾ ਕਹਿਣ ਦਾ ਮਤਲਬ ਇਹ ਹੈ, ਬੇਨਤੀ ਹੈ ਤੁਹਾਡੇ ਅੱਗੇ, ਰੇਲਵੇ ਕੇ ਪੰਜ ਕੁ ਫੁੱਟ ਸਾਨੂੰ ਜਗ੍ਹਾ ਦੇ ਦੇਣ, ਬਹੁਤ ਚੰਗੀ ਗੱਲ ਹੈ ਤੁਹਾਡੇ ਵਾਸਤੇ। ਵੈਸੇ ਕੀ
ਹਾਂਜੀ
ਬਸ ਇੰਨੀ ਸਾਡੀ ਬੇਨਤੀ ਹੈ, ਇਹ ਤੁਸੀਂ ਅੱਗੇ ਪਹੁੰਚਾ ਦੇਵੋ। ਬਸ ਸਾਨੂੰ ਪੰਜ ਫੁੱਟ ਜਗ੍ਹਾ ਚਾਹੀਦੀ ਹੈ ਵੀ ਗਲੀ ਮਿਲ ਜੇ ਸਾਨੂੰ, ਗਲੀ ਸਾਨੂੰ ਬਸ ਇੰਨਾ ਬਹੁਤ ਹੈ। ਬਹੁਤ ਮਿਹਰਬਾਨੀ ਹੈ।
ਸਤਿ ਸ਼੍ਰੀ ਅਕਾਲ ਆਂਟੀ, ਕੀ ਨਾਮ ਹੈ ਜੀ?
ਆਸ਼ਾ ਜੀ।
ਆਸ਼ਾ ਜੀ, ਜੇ ਗੱਲ ਕਰੀਏ ਜਿਹੜੀ ਇਹ ਕੰਧ ਖਿੱਚੀ ਜਾ ਰਹੀ ਹੈ ਰੇਲਵੇ ਵੱਲੋਂ, ਦੇਖੋ ਤੁਸੀਂ ਵੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈਗੀ ਆ ਵੀ ਸਾਨੂੰ ਰਾਹ ਦਿੱਤਾ ਜਾਵੇ, ਗਲੀ ਦਿੱਤੀ ਜਾਵੇ, ਕੀ ਕਹਿਣਾ ਚਾਹੋਗੇ?
ਤੇ ਆਪਾਂ ਹੀ ਕਹਿੰਦੇ ਜੀ ਗਲੀ ਦਿੱਤੀ ਜਾਵੇ ਸਾਨੂੰ, ਤੇ ਸਾਡੇ ਇੱਧਰਲੇ ਪਾਸੇ ਰਸਤੇ ਨਹੀਂ ਹੈ, ਇੱਧਰਲੇ ਪਾਸੇ ਰਸਤੇ ਲੱਗਦੇ ਆ ਜੀ। ਅਸੀਂ ਬਹੁਤ ਪੁਰਾਣੇ ਰਹਿੰਦੇ ਆ ਜੀ, ਬਜ਼ੁਰਗਾਂ ਦੀ ਜਗ੍ਹਾ ਹੈ ਜੀ। ਅਸੀਂ ਇੰਨਾ ਹੀ ਕਹਿਣਾ ਚਾਹੁੰਦੇ।
ਅੱਛਾ, ਕਿੰਨੇ ਟਾਈਮ ਤੋਂ ਰਹਿ ਰਹੇ ਹੋ ਤੁਸੀਂ?
ਸਾਨੂੰ ਹੋ ਗਏ ਜੀ, ਪਹਿਲਾਂ ਦੇ ਰਹਿੰਦੇ ਜੀ, ਬਜ਼ੁਰਗ ਦੇ ਬਣੇ ਹੋਏ ਆ ਜੀ ਮਕਾਨ।
ਅੱਛਾ, ਕੋਈ ਨੋਟਿਸ ਵੀ ਦਿੱਤਾ ਰੇਲਵੇ ਨੇ ਤੁਹਾਨੂੰ?
ਨਹੀਂ ਜੀ, ਨੋਟਿਸ ਕੋਈ ਨਹੀਂ ਆਇਆ ਜੀ। ਆ ਹੁਣੇ ਬਸ ਉਹ ਕਲੀ ਜੀ ਪਾ ਗਏ ਤੇ ਹੁਣ ਉਹ ਅੱਜ ਆ ਗਏ ਜੀ।
ਅੱਛਾ, ਰੇਲਵੇ ਦੇ ਉੱਚ ਅਧਿਕਾਰੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੀ ਸਾਨੂੰ ਬਸ ਰਾਹ ਦਿੱਤਾ ਜਾਵੇ ਜੀ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ ਬਸ।
ਕੀ ਨਾਮ ਕੀ ਹੈ ਜੀ?
ਸੀਤੋ।
ਹਾਂਜੀ, ਅੱਜ ਕੋਈ ਰੇਲਵੇ ਅਧਿਕਾਰੀ ਆਏ ਸੀ ਕੋਈ ਕੰਧ ਖਿੱਚਣ ਨੂੰ ਲੈ ਕੇ?
ਹਾਂਜੀ, ਕੰਧ ਖਿ- ਖਿੱਚੀ ਜਾਂਦੇ ਹੈਗੇ। ਸਾਡੇ ਬਾਰਾਂ ਅੱਗੇ ਦੀਵਾਰ ਹੈਗੀ ਸਾਡੀ, ਸਾਨੂੰ ਲੰਘਣ ਟੱਪਣ ਦਾ ਜਮਾ ਹੀ ਰਾਹ ਨਹੀਂ ਹੈਗਾ। ਪਰਲੇ ਪਾਸੇ ਸਾਡਾ ਗੇਟ ਵੀ ਨਹੀਂ ਹੈਗਾ। ਅਸੀਂ ਜਵਾਕਾਂ ਨੂੰ ਕਿਵੇਂ ਪੜ੍ਹਾਉਣ ਭੇਜਾਂਗੇ? ਅਸੀਂ ਕੰਮ ਕਿਵੇਂ ਲੱਗਾਂਗੇ? ਸਾਡਾ ਬਹੁਤ ਹੀ ਬੁਰਾ ਹਾਲ ਹੋਇਆ ਹੈਗਾ, ਕੀ ਕਰੀਏ?
ਅੱਛਾ, ਕੋਈ ਨੋਟਿਸ ਵੀ ਦਿੱਤਾ ਸੀ ਤੁਹਾਨੂੰ?
ਕੋਈ ਨੋਟਿਸ ਨਹੀਂ ਦਿੱਤਾ ਸੀ, ਬਸ ਪੰਜ ਛੇ ਦਿਨ ਹੋ ਗਏ ਉਹਨਾਂ ਨੂੰ ਆ ਆਉਂਦੇ, ਬਸ ਐਵੇਂ ਕਹਿੰਦੇ ਵੀ ਕੰਧ ਕੱਢਣੀ ਹੈਗੀ, ਐਵੇਂ ਕਹੀ ਜਾਂਦੇ ਹੈਗੇ।
ਅੱਛਾ, ਕਿੰਨੇ ਟਾਈਮ ਤੋਂ ਰਹਿ ਰਹੇ ਹੋ ਤੁਸੀਂ ਇੱਥੇ?
ਬਹੁਤ ਸਾਲਾਂ ਤੋਂ ਰਹਿ ਜਾਂਦੇ ਹੈਗੇ। ਮੇਰੇ ਸੱਸ ਸਹੁਰਾ ਇੱਥੇ ਸੀ ਪਹਿਲਾਂ, ਉਹ ਵੀ ਮਰ ਗਏ ਹੈਗੇ ਤੇ ਹੁਣ ਅਸੀਂ ਰਹਿ ਰਹੇ ਹੈਗੇ। ਸਾਨੂੰ ਕਾਫੀ ਸਾਲ ਹੋ ਗਏ, ਪੰਜਾਹ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ ਸਾਨੂੰ।
ਅੱਛਾ, ਰੇਲਵੇ ਦੇ ਉੱਚ ਅਧਿਕਾਰੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬਸ ਸਾਡੀ ਇਹੀ ਮਿੰਨਤ ਹੈਗੀ, ਸਾਨੂੰ ਲੰਘਣ ਟੱਪਣ ਦਾ ਰਾਹ ਦੇ ਦਿਓ, ਬਸ ਇਹੀ ਹੈਗਾ ਸਾਡਾ, ਹੋਰ ਕੁਝ ਨਹੀਂ।
ਆਂਟੀ ਜੀ, ਕੀ ਨਾਮ ਹੈ ਜੀ?
ਸੁਖਵਿੰਦਰ ਨਾਂ ਜੀ ਸਾਡਾ।
ਆਂਟੀ ਜੀ, ਕੀ ਮਾਮਲਾ ਜਿਹੜਾ ਅੱਜ ਰੇਲਵੇ ਅਧਿਕਾਰੀ ਇੱਥੇ ਪਹੁੰਚੇ ਸੀਗੇ, ਕੋਈ ਕੰਧ ਕਰਨੀ ਹੈ?
ਹਾਂਜੀ, ਕੋਈ ਕੰਧ ਕਰਨੀ ਹੈ ਕਹਿ ਕੇ ਗਏ, ਸਾਨੂੰ ਕੋਈ ਪਹਿਲਾਂ ਨੋਟਿਸ ਨਹੀਂ ਆਇਆ, ਕੋਈ ਕੁਛ ਨਹੀਂ ਆਇਆ। ਤੁਰਤ ਆ ਕੇ ਕਹਿੰਦੇ ਤੁਸੀਂ ਆਪਣਾ ਸਮਾਨ ਚੱਕ ਲਓ ਵੀ ਤੁਹਾਡੇ ਗੇਟ ਬੰਦ ਹੋ ਜਾਣਗੇ। ਹੁਣ ਸਾਡੇ ਗੇਟ ਬੰਦ ਹੋ ਗਏ ਤਾਂ ਅਸੀਂ ਜਾਵਾਂਗੇ ਕਿੱਥੇ? ਸਾਡਾ ਨਿਕਲਣਾ ਵੜਨਾ ਵੀ, ਅਸੀਂ ਤਿੰਨ ਦਿਨ ਹੋ ਗਏ ਅਸੀਂ ਰੋਟੀ ਨਹੀਂ ਖਾਧੀ, ਟੈਨਸ਼ਨ ਨਾਲ। ਕੰਮ ਤੇ ਜਾਂਦੇ ਹਾਂ, ਵਾਪਸ ਆ ਜਾਂਦੇ ਹਾਂ। ਮਗਰੋਂ ਜਵਾਕ ਅਹ ਫੋਨ ਕਰ ਦਿੰਦੇ ਆ ਕਿ ਰੇਲਵੇ ਵਾਲੇ ਆਪਦਾ ਸਮਾਨ ਚੱਕ ਲਓ ਸਮਾਨ। ਸਾਡੇ ਹੁਣ ਜਿੱਦੀ ਘਰ ਆ ਜਾਂ ਤਾਂ ਰੇਲਵੇ ਵਾਲੇ ਉਦੋਂ ਪਹਿਲਾਂ ਸਾਨੂੰ ਕਹਿੰਦੇ ਵੀ ਘਰ ਤੁਸੀਂ ਪਿੱਛੇ ਕਰਕੇ ਪਾਓ। ਤਿੰਨ ਪੀੜ੍ਹੀਆਂ ਚੱਲਦੀਆਂ ਆਉਂਦੀਆਂ ਸਾਡੀਆਂ, ਤਿੰਨ ਪੀੜ੍ਹੀਆਂ ਤਾਂ ਹੁਣ ਅਸੀਂ ਕਿਵੇਂ ਆਪਣੇ ਘਰ ਪਿੱਛੇ ਕਰ ਦਈਏ? ਅੱਜ ਦੇ ਟਾਈਮ ਤੇ ਰੋਟੀ ਬਣਨੀ ਮੁਸ਼ਕਲ ਆ ਤੇ ਅਸੀਂ ਆਪਣੇ ਘਰ ਕਿਵੇਂ ਤੋੜ ਕੇ ਬਣਾ ਲਾਂਗੇ?
ਵੀ ਬੰਦੇ ਨਾ ਸਾਡੇ ਤੋਂ ਲਿੱਤੇ ਜਾਣ ਹੋਰ ਕਿੱਥੇ, ਕਿਉਂਕਿ ਅਸੀਂ ਦਿਹਾੜੀ ਮਜ਼ਦੂਰੀ ਮਿਹਨਤ ਕਰਨ ਵਾਲੇ ਆ। ਨਾ ਸਾਡੇ ਘਰ ਅੱਜ ਦੇ ਟਾਈਮ ਸਾਡੀ ਕੌਲੀ ਵੀ ਸਾਡੇ ਤੋਂ ਬਣਾਣੀ ਮੁਸ਼ਕਲ ਹੈਗੀ ਆ ਸਾਨੂੰ, ਇਹੋ ਜਿਹਾ ਸਾਡਾ ਬੁਰਾ ਹਾਲ ਹੈ। ਤੇ ਸਾਡੇ ਗੇਟ ਬੰਦ ਹੋ ਗਏ ਤਾਂ ਫਿਰ ਅਸੀਂ ਜਾਵਾਂਗੇ ਕਿੱਥੇ?
ਰੇਲਵੇ ਦੇ ਉੱਚ ਅਧਿਕਾਰੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਕੀ ਅਪੀਲ? ਅਸੀਂ ਤਾਂ ਇਹੀ ਕਹਿੰਦੇ ਆ ਵੀ ਤੁਸੀਂ ਕੰਧ ਕੱਢਣੀ ਆ ਕੱਢੋ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਰ ਸਾਨੂੰ ਗਲੀ ਦਿੱਤੀ ਜਾਵੇ, ਸਾਨੂੰ ਰਸਤਾ ਦਿੱਤਾ ਜਾਵੇ। ਹੋਰ ਅਸੀਂ ਕੁਝ ਨਹੀਂ ਮੰਗ ਕਰਦੇ, ਬਸ ਅਸੀਂ ਇਹੀ ਮੰਗ ਕਰਦੇ ਹਾਂ।
ਅੱਛਾ, ਸਰੂਪ ਚੰਦ ਸਿੰਗਲਾ ਵੀ ਇੱਥੇ ਪਹੁੰਚੇ ਸੀ?
ਹਾਂਜੀ, ਪਹੁੰਚੇ ਸੀ, ਆਏ ਸੀ। ਉਹ ਕਹਿੰਦੇ ਵੀ ਅਸੀਂ ਉਹਨਾਂ ਤੋਂ ਵੀ ਸਹਾਇਤਾ ਮੰਗੀ ਸੀ, ਉਹ ਕਹਿੰਦੇ ਕੋਈ ਨਹੀਂ ਵੀ ਤੁਹਾਡੀ ਅਸੀਂ ਜ਼ਰੂਰ ਸੁਣਾਈ ਕਰਾਂਗੇ, ਜੇ ਕਰ ਲੈਣਗੇ ਤਾਂ ਵਧੀਆ। ਅਸੀਂ ਵੀ ਕਹਿੰਦੇ ਆ ਵੀ ਸਾਨੂੰ ਰਸਤਾ ਦਿੱਤਾ ਜਾਵੇ। ਸਾਡੀ ਤਾਂ ਹੱਥ ਜੋੜ ਕੇ ਸਰਕਾਰ ਅੱਗੇ ਇਹੀ ਬੇਨਤੀ ਹੈ ਵੀ ਸਾਨੂੰ ਰਸਤਾ ਦਿੱਤਾ ਜਾਵੇ, ਸਾਨੂੰ ਕੁਝ ਨਹੀਂ ਚਾਹੀਦਾ ਹੋਰ ਬਸ।
ਸਾਬਕਾ ਐਮਐਲਏ ਸਰੂਪ ਚੰਦ ਸਿੰਗਲਾ ਵੀ ਇੱਥੇ ਅਮਰਪੁਰਾ ਦੇ ਲੋਕਾਂ ਨਾਲ ਮਿਲਣ ਲਈ ਪਹੁੰਚੇ ਸੀਗੇ। ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦਾ ਵੀ ਕੀ ਕਹਿਣਾ ਹੈ। ਹਾਂਜੀ ਸਿੰਗਲਾ ਸਾਹਿਬ, ਅੱਜ ਸਰਸਾ ਫਾਟਕ ਕੋਲੇ ਪਹੁੰਚੇ ਹੋ, ਕੀ ਕਾਰਨ?
ਅੱਜ ਸਰਸਾ ਫਾਟਕ ਕੋਲੇ ਮੈਂ ਪਹੁੰਚਿਆ। ਸਰਸਾ ਜੋ ਲਾਈਨ ਹੈ, ਉਹਦੇ ਨਾਲ ਨਾਲ ਰੇਲਵੇ ਚਾਰ ਦੀਵਾਰੀ ਕਰਨੀ ਹੈ ਔਰ ਜੋ ਰੇਲਵੇ ਦੀ ਜਗ੍ਹਾ ਹੈ, ਜੇ ਉਹ ਆਪਣੀ ਪੂਰੀ ਥਾਂ ਕਰਦੇ ਆ ਤਾਂ ਉਹਦੇ ਨਾਲ ਲੋਕਾਂ ਦੇ ਦਰਵਾਜ਼ੇ ਬੰਦ ਹੁੰਦੇ ਆ ਔਰ ਬਹੁਤ ਗਰੀਬ ਪਰਿਵਾਰ ਇੱਥੇ ਰਹਿ ਰਹੇ ਆ ਔਰ ਦਰਵਾਜ਼ੇ ਬੰਦ ਹੋਣ ਨਾਲ ਮੈਂ ਕਹਿ ਸਕਦਾ ਕਿ ਇਹਨਾਂ ਲੋਕਾਂ ਤੋਂ ਨਾ ਸਹਿਣ ਵਾਲਾ ਜਿਹੜਾ ਹੈਗਾ ਨੁਕਸਾਨ ਹੋਊਗਾ। ਤਾਂ ਇਸ ਲਈ ਮੈਂ ਰੇਲਵੇ ਅਧਿਕਾਰੀਆਂ ਨਾਲ, ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਹੈ, ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹਨਾਂ ਨੂੰ ਮਾਨਵੀ ਤੌਰ ਤੇ ਦੇਖੋ, ਕਾਨੂੰਨੀ ਤੌਰ ਤੇ ਨੋ ਡਾਊਟ ਕਿ ਰੇਲਵੇ ਸਹੀ ਹੈ, ਪਰ ਮ- ਕਈ ਚੀਜ਼ਾਂ ਮਾਨਵੀ ਤੌਰ ਤੇ ਦੇਖਣ ਵਾਲੀਆਂ ਹੁੰਦੀਆਂ ਨੇ। ਮਾਨਵੀ ਪਹਿਲੂ ਲੈ ਕੇ ਇਹਨਾਂ ਨੂੰ ਕੁਝ ਰਸਤਾ ਛੱਡਿਆ ਜਾਵੇ ਤਾਂ ਕਿ ਇਹਨਾਂ ਦਾ ਜਿਹੜਾ ਹੈਗਾ ਅਹ, ਇਹ ਬਰਬਾਦ ਹੋਣ ਤੋਂ ਬਚ ਸਕਣ। ਤਾਂ ਮੈਨੂੰ ਮੈਨੂੰ ਪੂਰਨ ਉਮੀਦ ਹੈ, ਅਧਿਕਾਰੀਆਂ ਨੇ ਭਰੋਸਾ ਦਵਾਇਆ ਕਿ ਅਸੀਂ ਇਹਦੇ ਤੇ ਵਿਚਾਰ ਕਰਾਂਗੇ।
ਸਰ, ਜੇ ਗੱਲ ਕਰੀਏ ਰਵਨੀਤ ਬਿੱਟੂ ਵੀ ਰੇਲ ਮੰਤਰਾਲਿਆ ਉਹਨਾਂ ਕੋਲੇ ਮਿਨਿਸਟਰੀ ਹੈਗੀ ਹੈ, ਉਹਨਾਂ ਨੂੰ ਵੀ ਅਪੀਲ ਕਰੋਗੇ?
ਕਰਤੇ ਹੀ ਕਰਤੇ, ਉਹਨਾਂ ਨੂੰ ਅਪੀਲ ਕਰਤੇ, ਉਹਨਾਂ ਤੱਕ ਮੈਸੇਜ ਪਹੁੰਚਦਾ ਕਰਤਾ। ਮੈਂ ਉਹਨਾਂ ਤੱਕ ਸਾਡੇ ਰੇਲਵੇ ਦੇ minister state, minister of state railway Shri Sardar Ravneet Singh ji Bittu ਨੂੰ ਲਿਖਤੀ ਤੌਰ ਤੇ ਆਪਦੀ ਰਿਕਮੈਂਡੇਸ਼ਨ ਦੇ ਨਾਲ ਬੇਨਤੀ ਭੇਜੀ ਹੈ ਤੇ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਇਹਨੂੰ ਜਿਹੜਾ ਹੈਗਾ ਅਹ, ਇਹਦੇ ਵਿਚਾਰ ਕਰਕੇ ਜੋ ਵੀ ਪੋਸੀਬਲ ਹੋ ਸਕਦਾ।
ਰੇਲਵੇ ਦੇ ਅਧਿਕਾਰੀਆਂ ਵੱਲੋਂ ਜਿਹੜੀ ਜੇਸੀਬੀ ਇੱਥੇ ਭੇਜੀ ਗਈ ਹੈ, ਉਹ ਵੀ ਸਾਡੇ ਨਾਲ ਇੱਥੇ ਡਰਾਈਵਰ ਅਤੇ ਜਿਹੜੇ ਅਧਿਕਾਰੀ ਮੌਜੂਦ ਨੇ, ਕਰਦੇ ਆ ਉਹਨਾਂ ਨਾਲ ਗੱਲਬਾਤ, ਉਹਨਾਂ ਦਾ ਕੀ ਕਹਿਣਾ ਇਸ ਬਾਰੇ। ਹਾਂਜੀ ਬਾਈ, ਕੀ ਨਾਮ ਹੈ ਜੀ?
ਰਾਮ ਲਾਲ।
ਰਾਮਲਾਲ ਜੀ, ਜੇ ਗੱਲ ਕਰੀਏ ਅੱਜ ਜੇਸੀਬੀ ਲੈ ਕੇ ਆਏ ਹੋ ਸਰਸਾ ਫਾਟਕ ਕੋਲੇ, ਕੀ ਕਾਰਨ ਹੈ?
ਰੇਲਵੇ ਦੇ ਅਕਰੋਚਮੈਂਟ ਵਾਲ ਕਰਨਾ ਆਇਆ ਸੀ।
ਕਿਹਦੀ ਹਦਾਇਤਾਂ ਤੁਹਾਨੂੰ?
ਰੇਲਵੇ ਦੇ ਸਰਕਾਰੀ ਅਦਾਲਤ।
ਤੇ ਕੋਈ ਹੈਗਾ ਤੁਹਾਡੇ ਕੋਲੇ ਡਾਕੂਮੈਂਟ?
हाँ, बिल्कुल है सर। आ रहे हैं, हमारे अधिकारी आ रहे हैं।
ਕੌਣ ਹੈ ਤੁਹਾਡੇ ਜਿਹਦੇ ਕੋਲ ਠੇਕਾ ਹੈ?
है जी, त्रिमूर्ति।
ਕੌਣ ਹੈ?
त्रिमूर्ति construction company Bikaner.
ਵੀ ਤੁਹਾਨੂੰ ਉੱਤੋਂ ਹਦਾਇਤਾਂ ਹੈ ਵੀ ਇੱਥੇ ਕੰਧ ਕਰਨੀ ਹੈ?
हाँ।
ਤੇ ਹੁਣ ਇੱਕ ਵਾਰ ਕੰਮ ਡਿਲੇ ਹੈ ਕਿ ਜਾਰੀ ਰਹੇਗਾ?
ਨਹੀਂ ਜੀ, ਚਾਲੂ ਕਰਨਾ ਹੈ ਅਸੀਂ, ਸਾਡੇ ਅਧਿਕਾਰੀ ਆ ਰਹੇ हैं ਹੁਣੇ।
रेल के अधिकारी आ
हाँ, वो डिसीजन करेगा, जाने साल देंगे, वहाँ काम करेंगे।
ਵੀ ਜਿਵੇਂ ਅਧਿਕਾਰੀਆਂ ਵੱਲੋਂ ਕਿਹਾ ਜਾਊਗਾ।
ਹਾਂ, ਉਹ- ਉਹਦੇ ਆਧਾਰ ਨਾਲ ਕੰਮ ਕਰਾਂਗੇ।
ਤੇ ਹੁਣ ਇੱਕ ਵਾਰ ਬੰਦ ਹੈ ਕੰਮ?
ਹਾਂ, ਬੰਦ ਹੈ, ਅਫਸਰਾਂ ਦਾ ਵੇਟ ਹੋ ਰਿਹਾ।
ਏਸੀ ਅਮਰਪੁਰਾ ਦੇ ਵਾਸੀ ਜਿਨ੍ਹਾਂ ਨੇ ਰੇਲਵੇ ਪ੍ਰਸ਼ਾਸਨ ਅਤੇ ਰੇਲ ਮਿਨਿਸਟਰ ਰਵਨੀਤ ਬਿੱਟੂ ਨੂੰ ਅਪੀਲ ਕੀਤੀ ਕਿ ਸਾਨੂੰ ਜਿਹੜਾ ਪੰਜ ਫੁੱਟ ਦਾ ਜਿਹੜਾ ਰਾਸਤਾ ਇੱਥੋਂ ਦਿੱਤਾ ਜਾਵੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।